ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਸਵੇਰ ਦੀ ਸ਼ੁਰੂਆਤ ਕਰਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ, ਪਾਠ ਹਨਾ ਸਿਮਰਨ ਕਰਕੇ, ਕਿਉਂਕਿ ਕਈ ਵਾਰੀ ਹਨਾ ਮਨ ਦੇ ਵਿੱਚ ਹੁੰਦਾ ਵੀ ਅਕਸਰ ਆਪਾਂ ਨੂੰ ਬਹਾਨਾ ਹੁੰਦਾ ਵੀ ਹਨਾ ਇਹ ਤਾਂ ਵਿਹਲੀਆਂ ਨੇ, ਲੱਗੀਆਂ ਰਹਿੰਦੀਆਂ ਨੇ ਹਨਾ ਵੀ ਵੀਡੀਓ ਬਣਾਉਣ। ਅੱਜ ਮੈਂ ਸੋਚਿਆ ਵੀ ਦਿਖਾਈ ਦਿੰਦੇ ਆਪਾਂ ਸਾਰੇ ਫਰੈਂਡਸ ਨੂੰ ਵੀ ਮੈਂ ਕਿੰਨੀ ਕੁ ਵਿਹਲੀ ਆ ਹਨਾ। ਇਹ ਨਹੀਂ ਹੁੰਦਾ ਨਾ ਕੰਮ ਕਰਨ ਦੀ, ਦੇਖੋ ਜਦੋਂ ਕੋਈ ਚਾਹਨਾ ਹੁੰਦੀ ਹੈ ਨਾ, ਆਪਾਂ ਨੌਕਰੀ ਕਰਦੇ ਹਾਂ ਫਿਰ ਵੀ ਆਪਾਂ ਨੂੰ ਨਾ ਸਾਰੇ ਕੰਮ ਕਰਕੇ ਆਪਾਂ ਕਰਦੇ ਹੀ ਆਂਗੇ, ਇੱਕ ਨੌਕਰੀ ਦੀ ਤਰ੍ਹਾਂ ਹੀ ਹੈ YouTube ਵੀ ਹੈ ਨਾ। ਅਤੇ ਦੇਖੋ ਮੇਰੇ ਮਨ ਦੇ ਵਿੱਚ ਸ਼ੁਰੂ ਤੋਂ ਹੁੰਦਾ ਸੀਗਾ ਨਾ ਵੀ ਮੈਂ ਕੋਈ ਨਾ ਕੋਈ ਕੰਮ ਕਰਾਂ, ਅਤੇ ਮੈਨੂੰ ਨਹੀਂ ਪਤਾ ਸੀਗਾ ਨਾ ਵੀ ਇੱਦਾਂ ਵਾਹਿਗੁਰੂ ਜੀ ਚਾਲੀ ਸਾਲ ਦੀ ਉਮਰ ਦੇ ਲਵੇ ਲਾਉਣੇ ਆ ਨਾ, ਮੈਨੂੰ ਇੱਕ ਕਾਮਯਾਬੀ ਬਖਸ਼ਣਗੇ। ਮੇਰੇ ਬੇਟਾ ਇਹਦਾ ਜ਼ਰੀਆ ਬਣਿਆ, ਕਿਉਂਕਿ ਚੈਨਲ ਉਸ ਨੇ ਬਣਾਇਆ ਸੀਗਾ, ਮੈਨੂੰ ਕੋਈ ਚੈਨਲ ਦਾ ਵੀ ਸ਼ੌਂਕ ਨਹੀਂ ਸੀਗਾ, ਕੋਈ ਪਤਾ ਨਹੀਂ ਸੀ ਵੀ ਇੱਦਾਂ ਵੀ ਹੈ ਨਾ ਹੁੰਦਾ ਹੁੰਦਾ। ਅਤੇ ਦੇਖੋ ਮੈਂ ਆਪਣੇ ਸਾਰੇ ਕੰਮ ਤੁਹਾਨੂੰ ਦਿਖਾਉਣੀ ਆ, ਪਹਿਲਾਂ ਵੀ ਮੈਂ ਦਿਖਾਏ ਹੋਏ ਨੇ। ਅਤੇ ਮਾਰਨਿੰਗ ਟਾਈਮ ਦੇਖੋ ਆਪਾਂ ਨਿਤਨੇਮ ਕਰਕੇ ਉਸ ਤੋਂ ਬਾਅਦ ਆਪਾਂ ਚਾਹ ਪਾਣੀ ਜਿੰਨਾ ਵੀ ਪੀਣਾ ਕਰਨਾ ਹੈ ਨਾ, ਸਾਰਿਆਂ ਨੂੰ ਚਾਹ ਪਾਣੀ ਦੇ ਕੇ, ਹਜੇ ਮੈਂ ਅੱਧੇ ਕੰਮ ਦਿਖਾਉਂਗੀ ਤੁਹਾਨੂੰ, ਸਾਰੇ ਨਹੀਂ। ਅਤੇ ਫਿਰ ਮੈਂ ਬਾਹਰੋਂ ਹੈ ਨਾ ਝਾੜੂ ਲਗਾ ਕੇ ਵਾਈਪਰ ਚੱਕਿਆ, ਵਾਈਪਰ ਚੱਕ ਕੇ ਅਤੇ ਬਾਹਰੋਂ ਧੋਤਾ ਅਤੇ ਕੱਪੜੇ ਆਪਣੇ ਮਸ਼ੀਨ 'ਚ ਪਾਤੇ ਸੀ, ਕਿਉਂਕਿ ਮੈਂ ਕਈ ਵੀਡੀਓ ਨਾ ਇਕੱਠੀਆਂ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਕਿ ਮੈਂ ਡੇਲੀ ਸਾਰੇ ਹੈ ਨਾ ਕੀ ਕੰਮ ਕਰਦੀ, ਕਿਉਂਕਿ ਰੂਟੀਨ ਦੇ ਕੰਮ ਨੇ ਇਹ ਮੇਰੇ ਡੇਲੀ ਦੇ। ਦੇਖੋ ਕਈ ਦੇ ਹੈ ਨਾ ਸੱਸਾਂ ਹੁੰਦੀਆਂ ਨੇ, ਕਈਆਂ ਦੇ ਨਣਦਾਂ, ਕਈਆਂ ਦੇ ਦਰਾਣੀ ਜਠਾਣੀ ਹੁੰਦੀਆਂ ਨੇ ਨਾ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੈਂ ਹੈ ਨਾ ਇਕੱਲੀ ਹਾਂ, ਜਿਹੜੇ ਫਰੈਂਡ ਮੇਰੇ ਨਾਲ ਪੁਰਾਣੇ ਜੁੜੇ ਹੋਏ ਹੈਗੇ। ਅਤੇ ਮੈਨੂੰ ਬਗੀਚੀ ਦਾ, ਦਾਲਾਂ ਸਬਜ਼ੀਆਂ ਉਗਾਉਣ ਦਾ ਹੈ ਨਾ, ਬੀਜਣ ਦਾ, ਉਹਨਾਂ ਨੂੰ ਰਮਾਉਣ ਦਾ, ਸਾਰੇ ਕੰਮ ਹੈ ਨਾ ਮੈਂ ਮੇਰੇ ਸਿਰ ਹੀ ਹੁੰਦੇ ਨੇ, ਕਿਉਂਕਿ ਹਸਬੈਂਡ ਜੀ ਨੂੰ ਵੀ ਛੁੱਟੀ ਨਹੀਂ ਹੁੰਦੀ, ਉਹਨਾਂ ਨੇ ਵੀ ਜਾਣਾ ਹੁੰਦਾ। ਅਤੇ ਪਾਪਾ ਜੀ ਹੁਣ ਬਜ਼ੁਰਗ ਵੀ ਨੇ, ਅਤੇ ਬਾਕੀ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਫਿਰ ਬਜ਼ੁਰਗਾਂ ਦਾ ਤਾਂ ਮਨ ਕਰੇ ਕੰਮ ਕਰ ਲਿਆ ਕਰ ਲਿਆ, ਨਹੀਂ ਹੈ ਨਾ ਉਹਨਾਂ ਦੀ ਮਰਜ਼ੀ ਹੁੰਦੀ ਹੈ। ਅਤੇ ਮੰਮੀ ਜੀ ਵੀ ਥੋੜ੍ਹੇ ਬਿਮਾਰ ਰਹਿੰਦੇ ਨੇ, ਕਦੇ ਕਦੇ ਭਾਂਡੇ ਵਗੈਰਾ ਮਾਂਜ ਦਿੰਦੇ ਨੇ, ਨਹੀਂ ਤਾਂ ਚਲੋ ਉਹਨਾਂ ਦੀ ਹੈ ਨਾ ਮੌਜ ਹੈਗੀ, ਆਪਦੇ ਨਾਮ ਸਿਮਰਨ 'ਚ ਲੱਗੇ ਰਹਿੰਦੇ ਨੇਗੇ। ਅਤੇ ਬੇਬੇ ਜੀ ਨੇ, ਤਿੰਨ ਬਜ਼ੁਰਗ ਵੀ ਨੇ ਦੇਖੋ ਮੇਰੇ ਘਰ ਦੇ ਵਿੱਚ। ਅਤੇ ਘਰ ਵੀ ਅੱਗੇ ਤਾਂ ਹੈ ਨਾ ਹੁੰਦਾ ਸੀਗਾ ਵੀ ਛੋਟੇ ਛੋਟੇ ਹੁੰਦੇ ਸੀ, ਇੱਕ ਦੋ ਕਮਰੇ ਆਪਾਂ ਕਰ ਲੈਂਦੇ ਸੀ। ਹੁਣ ਤਾਂ ਨਾ ਵਿੱਘੇ ਵਿੱਘਿਆਂ ਦੇ ਵਿੱਚ ਆਪਣੇ ਘਰ ਪਾ ਰੱਖੇ ਨੇ। ਇੱਕ ਕਹਿਣ ਨੂੰ ਹੁੰਦਾ ਵੀ ਹਾਂ ਕੋਠੀ ਹੋਵੇ, ਪਰ ਜਦੋਂ ਇਹਨਾਂ ਦੀ ਸਫਾਈ ਕਰਨੀ ਪੈਂਦੀ ਆ ਫੇਰ ਪਤਾ ਲੱਗਦਾ ਹੈ ਨਾ ਵੀ ਕੀ ਆ ਹੁੰਦਾ। ਅਤੇ ਚਲੋ ਕੰਮ ਤਾਂ ਬੰਦੇ ਦੇ ਕਰਮ ਨੇ ਹੈ ਨਾ, ਇਹ ਵੀ ਨਹੀਂ ਮੈਂ ਕਹਿੰਦੀ ਵੀ ਸਾਰੇ ਹੈ ਨਾ ਕਰਨੇ ਵੀ ਚਾਹੀਦੇ ਨੇ ਆਪਾਂ ਨੂੰ ਕੰਮ, ਪਰ ਜਦੋਂ ਆਪਾਂ ਹੈ ਨਾ ਕਹਿ ਦਿੰਦੇ ਹਾਂ ਵੀ ਲੈ ਮੈਨੂੰ ਤਾਂ ਟਾਈਮ ਨਹੀਂ ਲੱਗਦਾ, ਮੈਂ ਕੀ ਕਰਾਂ ਹੈ ਨਾ, ਮੈਂ ਕਿਹੜਾ ਸਾਰਾ ਦਿਨ ਕੰਮਾਂ 'ਚ ਉਲਝੀ ਰਹਿੰਦੀ ਹਾਂ, ਮੈਨੂੰ ਤਾਂ ਇੱਕ ਸਿਰ ਖੁਰਕਣ ਦੀ ਟਾਈਮ ਨਹੀਂ ਹੁੰਦਾ ਵੀ ਮੈਂ ਕਿੱਥੋਂ ਨਾ ਕਮਾਈ ਕਰ ਲੂੰਗੀ। ਦੇਖੋ ਜਦੋਂ ਜਨੂੰਨ ਹੁੰਦਾ ਉਦੋਂ ਇਨਸਾਨ ਹੈ ਨਾ ਕੁਛ ਵੀ ਕਰ ਸਕਦਾ ਹੈਗਾ, ਕਿਉਂਕਿ ਮੈਨੂੰ ਬਚਪਨ ਤੋਂ ਹੀ ਸੀਗਾ ਕਿ ਮੈਂ ਕੁਛ ਨਾ ਕੁਛ ਬਣਾ, ਪਰ ਇਹ ਨਹੀਂ ਪਤਾ ਸੀਗਾ ਵੀ ਮੈਂ ਇੱਕ ਯੂਟਿਊਬਰ ਬਣਾਂਗੀ। ਕਿਉਂਕਿ ਪਹਿਲਾਂ ਮੈਨੂੰ ਹੁੰਦਾ ਸੀ ਵੀ ਮੈਂ ਕੋਈ ਨਾ ਅਫਸਰ ਬਣਾ, ਮਤਲਬ ਕਿ ਨੌਕਰੀ ਕਰਾਂ। ਅਤੇ ਚਲੋ ਨਾ ਬੀ ਏ ਤੋਂ ਬਾਅਦ ਪੜ੍ਹਾਈ ਵੀ ਛੁੱਟ ਗਈ, ਫਿਰ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਜੋ ਵੀ ਛੋਟੀ ਮੋਟੀ ਨੌਕਰੀ ਵਗੈਰਾ ਕਰਦੀ ਸੀ ਮੈਂ ਨਾ, ਉਹ ਵੀ ਛੁੱਟ ਗਈ ਅਤੇ ਘਰ-ਬਾਰ ਜੋਗੇ ਹੀ ਰਹਿ ਗਏ। ਪਰ ਮੇਰੇ ਮਨ ਦੇ ਵਿੱਚ ਨਾ ਹੈ ਨਾ ਇੱਕ ਹੁੰਦਾ ਹੀ ਹੈ ਡਿਪਰੈਸ਼ਨ ਦੀ ਤਰ੍ਹਾਂ ਵੀ ਪੜ੍ਹੇ ਲਿਖੇ ਵੀ ਆਂਗੇ ਹੈ ਨਾ, ਸਾਰਾ ਕੁਛ ਕੀਤਾ, ਪਰ ਮੈਨੂੰ ਇੱਦਾਂ ਹੁੰਦਾ ਸੀ ਵੀ ਹੈ ਨਾ ਵੀ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਕਰੀਏ ਅਤੇ ਇੱਕ ਕਾਮਯਾਬ ਹੈ ਨਾ ਇੰਡੀਪੈਂਡੈਂਟ ਵੂਮੈਨ ਮਤਲਬ ਕਿ ਬਣਨਾ ਚਾਹੁੰਦੀ ਸੀ। ਮੈਨੂੰ ਇਹ ਵੀ ਨਹੀਂ ਹੈਗਾ ਵੀ ਚਲੋ ਹੈ ਨਾ ਵਾਹਿਗੁਰੂ ਦਾ ਦਿੱਤਾ ਹੋਇਆ ਜਿੰਨਾ ਕੁ ਹੈ ਗੁਜ਼ਾਰਾ ਉਹਦੇ ਵਿੱਚ ਵਧੀਆ ਹੁੰਦਾ ਸੀਗਾ।
ਅਤੇ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਵੀ ਮੇਰਾ ਘਰ ਵੀ ਹੈ ਨਾ, ਤੁਹਾਨੂੰ ਮੈਂ ਹੋਮ ਟੂਰ ਕਰਵਾਇਆ ਸੀਗਾ ਅਤੇ ਪੂਰੀ ਇੱਕ ਵਿੱਘੇ ਦੇ ਵਿੱਚ ਘਰ ਹੈ ਨਾ। ਪਹਿਲਾਂ ਤਾਂ ਇਹਨੂੰ ਝਾੜੂ ਲਗਾਉਣਾ ਹੀ ਦੇਖ ਲਓ। ਅਤੇ ਇੱਕ ਨਾ ਸਿਸਟਰ ਜਿਹੜੇ ਕਹਿੰਦੇ ਨੇ ਵੀ ਮੇਰਾ ਪੇਟ ਵੱਧ ਗਿਆ, ਮੋਟਾਪਾ ਹੈ ਨਾ। ਦੇਖੋ, ਅੱਜ ਕੱਲ੍ਹ ਕੰਮ ਕਰਨ ਦੇ ਹੈ ਨਾ ਤਰੀਕੇ ਹੀ ਬਦਲ ਚੁੱਕੇ ਨੇ। ਝਾੜੂ ਲਗਾਉਣਗੇ ਜਿੱਦਾਂ ਕਿ ਝਾੜੂ ਦੇ ਹੈ ਨਾ ਸੱਟ ਲੱਗਦੀ ਹੁੰਦੀ ਹੈ। ਤੁਸੀਂ ਨਾ ਜਦੋਂ ਕੰਮ ਵੀ ਕੋਈ ਵੀ ਕਰਦੇ, ਥੋੜ੍ਹਾ ਜਿਹਾ ਜਲਦੀ ਜਲਦੀ ਕਰੋਗੇ, ਨਾਲੇ ਤਾਂ ਦੇਖੋ ਜਲਦੀ ਕੰਮ ਨਿਬੜ ਜਾਂਦਾ ਹੈਗਾ। ਅਤੇ ਮੈਨੂੰ ਮੇਰੇ ਮੰਮਾ ਜੀ ਵੀ ਹੱਸਦੇ ਹੁੰਦੇ ਨੇ ਅਤੇ ਕਹਿੰਦੇ ਨੇ ਤੂੰ ਤਾਂ ਆਪਦੇ ਬਾਪ 'ਤੇ ਗਈ ਹੈਗੀ ਹੈ ਨਾ। ਮੇਰੇ ਪਾਪਾ ਵੀ ਇੱਦਾਂ ਹੀ ਮੇਰੇ ਵਾਂਗੂ ਹੈ ਨਾ ਕਾਹਲੀ ਕਾਹਲੀ ਕੰਮ ਕਰਦੇ ਹੁੰਦੇ ਨੇ, ਚਾਹੇ ਅਸੀਂ ਡਿੱਗੀ ਪਈ ਹੈ ਨਾ, ਮੈਨੂੰ ਹੱਸਦੇ ਹੁੰਦੇ ਨੇ ਵੀ ਤੂੰ ਅੱਗੇ ਪਿੱਛੇ ਵੀ ਨਹੀਂ ਦੇਖਦੀ ਹੈਗੀ ਜਦੋਂ ਕੰਮ ਕਰਦੇ ਆ। ਬਾਕੀ ਹੈ ਨਾ, ਜਦੋਂ ਇਕੱਲੇ ਬੰਦੇ ਦੇ ਸਿਰ 'ਤੇ ਇੰਨੇ ਕੰਮ ਹੁੰਦੇ ਨੇ, ਫਿਰ ਉਹਨੂੰ ਔਖਾ ਵੀ ਬਹੁਤ ਹੋ ਜਾਂਦਾ। ਵੈਸੇ ਗੋਹੇ ਕੂੜੇ ਵਾਲੇ ਦੀਦੀ ਤਾਂ ਹੈ ਨਾ ਲਗਾਏ ਹੋਏ ਨੇਗੇ, ਅਤੇ ਪਰ ਫਿਰ ਵੀ ਉਹ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਕਿੰਨਾ ਕੁ ਕਰਕੇ ਜਾਂਦੇ ਨੇ। ਅਤੇ ਫਿਰ ਇੱਧਰ ਵੀ ਸਾਰੇ ਝਾੜੂ ਮਾਰਨਾ ਪੈਂਦਾ ਹੈਗਾ ਡੰਗਰ ਪਸ਼ੂਆਂ ਦਾ ਨਾ, ਅਤੇ ਧਾਰਾਂ ਡੋਕੀ ਵੀ ਫਿਰ ਹਸਬੈਂਡ ਜੀ ਨਾਲ ਸਾਰਾ ਕਰਵਾਉਣਾ ਪੈਂਦਾ ਹੈਗਾ। ਕਈ ਵਾਰੀ ਜਦੋਂ ਉਹ ਲੇਟ ਫੇਟ ਹੋ ਜਾਂਦੇ ਨੇ, ਫਿਰ ਧਾਰਾਂ ਧੂਰਾਂ ਵੀ ਇਕੱਲੀ ਨੂੰ ਹੀ ਕੱਢਣੀਆਂ ਪੈਂਦੀਆਂ ਨੇ। ਚਲੋ ਵੀ ਪਰਿਵਾਰ 'ਚ ਹੈ ਨਾ ਪਿਆਰ ਇਤਫਾਕ ਹੋਵੇ, ਸਰੀਰ ਤੰਦਰੁਸਤ ਹੋਵੇ ਨਾ, ਆਪਾਂ ਕਰੀ ਜਾਂਦੇ ਹਾਂ। ਸਰੀਰ ਵੀ ਤੰਦਰੁਸਤ ਤਾਂਹੀਓ ਰਹਿੰਦਾ ਹੈ ਨਾ ਆਪਾਂ ਜਦੋਂ ਕੰਮ ਕਰਦੇ ਹਾਂ, ਕਿਉਂਕਿ ਜਦੋਂ ਆਪਾਂ ਕੰਮ ਛੱਡ ਦਿੰਦੇ ਹਾਂ, ਮੋਟਾਪਾ ਹੈ ਨਾ ਸਰੀਰ ਅਤੇ ਵਿਹਲਾ ਦਿਮਾਗ ਕਹਿੰਦੇ ਸ਼ੈਤਾਨ ਦਾ ਘਰ ਹੈ ਨਾ। ਅਤੇ ਜਦੋਂ ਮੈਂ ਚੈਨਲ ਬਣਾਇਆ ਨਹੀਂ ਸੀਗਾ ਨਾ, ਉਸ ਤੋਂ ਪਹਿਲਾਂ ਮੈਂ ਵੀ ਨਾ ਰਾਤ ਰਾਤ ਨੂੰ ਵੀ ਡਿਪਰੈਸ਼ਨ 'ਚ ਸੋਚੀ ਜਾਇਆ ਕਰਨਾ ਵੀ ਹੈ ਨਾ ਵੀ ਕੀ ਜ਼ਿੰਦਗੀ ਹੈਗੀ ਹੈ ਨਾ, ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ ਹੈ ਨਾ। ਅਤੇ ਉਸ ਤੋਂ ਬਾਅਦ ਇੱਦਾਂ ਕਰਦੇ ਕਰਾਉਂਦੇ ਆ ਨਾ, ਬੇਟੇ ਨੇ ਇੱਕ ਚੈਨਲ ਬਣਾ ਲਿਆ ਅਤੇ ਉਹਦਾ ਚੈਨਲ ਨਾ ਡਿਲੀਟ ਹੋ ਗਿਆ। ਛੋਟੀ ਉਮਰ ਹੋਣ ਕਰਕੇ ਉਹਨੇ ਨਾ ਰਾਈਡਰਾਂ ਵਗੈਰਾ ਦੀਆਂ ਵੀਡੀਓ ਜਿਹੀਆਂ ਪਾਤੀਆਂ ਸੀਗੀਆਂ, ਅਤੇ ਮੈਂ ਉਹਨੂੰ ਊਈਂ ਮਜ਼ਾਕ ਮਜ਼ਾਕ 'ਚ ਕਹਿ ਤਾ। ਹੁਣ ਤਾਂਹੀਓ ਤਾਂ ਮੇਰੇ ਚੈਨਲ ਦਾ ਨਾਂ ਵੀ ਅਸੀਂ ਨੇ ਊਈਂ ਇੱਕ ਚਾ ਚੌੜ ਚੌੜ ਜਿਹੀ 'ਚ ਹੀ ਰੱਖਤਾ ਸੀਗਾ ਨਾ, ਪਤਾ ਹੀ ਨਹੀਂ ਸੀ ਵੀ ਇੱਦਾਂ ਹੁੰਦਾ ਨਾ। ਅਤੇ ਦੇਖੋ, ਸੱਤ ਕੁ ਮਹੀਨੇ ਹੋਏ ਨੇ ਆਪਣੇ ਚੈਨਲ ਬਣਾਏ ਨੂੰ, ਤੁਹਾਡੇ ਪਿਆਰ ਦੇ ਸਦਕਾ, ਵਾਹਿਗੁਰੂ ਦੀ ਕਿਰਪਾ ਦੇ ਸਦਕਾ ਆਪਾਂ ਇੰਨਾ ਹੋਇਆ। ਅਤੇ ਦੇਖੋ, ਰੇਹ ਕੁੱਟਣਾ, ਖੇਤੀਬਾੜੀ ਦੇ ਵੀ ਮੈਂ ਆਪਣੇ ਹਸਬੈਂਡ ਜੀ ਨਾਲ ਸਾਰੇ ਕੰਮ ਕਰਵਾਉਣੀ ਆ ਨਾ। ਇਹ ਨਹੀਂ ਹੈਗਾ ਵੀ ਮੈਂ ਕੰਮ ਕਈ ਹੁੰਦਾ ਨਾ ਵੀ ਮੈਂ ਤਾਂ ਕੰਮਾਂ 'ਚ ਮੇਰੇ ਤਾਂ ਆਪਦੇ ਕੰਮ ਬਥੇਰੇ, ਪਰ ਨਹੀਂ, ਮੈਂ ਕਦੇ ਵੀ ਹੈ ਨਾ ਇੱਦਾਂ ਨਹੀਂ ਸੋਚਿਆ ਹੈਗਾ। ਬਸ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਨੇ ਵੀ ਪਰਿਵਾਰ ਵਿੱਚ ਪਿਆਰ ਇਤਫਾਕ ਅਤੇ ਤੰਦਰੁਸਤੀ ਰੱਖੀ ਅਤੇ ਕੰਮਾਂ ਦਾ ਮੈਨੂੰ ਕੋਈ ਉਹ ਨਹੀਂ ਹੁੰਦਾ। ਅਤੇ ਕੱਪੜੇ ਵਗੈਰਾ ਹੈ ਨਾ ਜਿਹੜੇ ਵੀ ਧੋਣੇ ਵਗੈਰਾ, ਦੇਖੋ ਡਾਲਰ ਹੈ ਸਾਡਾ, ਮਤਲਬ ਕਿ ਡੋਗੀ ਹੈ ਸਾਡਾ, ਇਹਨੂੰ ਨਵਾਉਣਾ ਧਵਾਉਣਾ ਸਾਰੇ, ਮਤਲਬ ਕਿ ਤੁਸੀਂ ਲਾ ਲਓ ਵੀ ਏ ਟੂ ਜ਼ੈਡ ਕੰਮ ਨਾ ਮੇਰੇ ਸਿਰ 'ਤੇ ਹੀ ਨੇਗੇ। ਅਗਰ ਨਹੀਂ ਹੁੰਦਾ, ਉਹ ਕਹਿੰਦੇ ਹੁੰਦੇ ਨੇ ਇੱਕ ਕਹਿਣ ਨੂੰ ਤਾਂ ਹੈ ਨਾ ਘਰ ਦੀਆਂ ਰਾਣੀਆਂ ਹੁੰਦੀਆਂ ਨੇ ਨੂੰਹਾਂ, ਪਰ ਕਈ ਵਾਰੀ ਨਾ ਆਪਦੇ ਆਪ ਨੂੰ ਵੀ ਫੀਲ ਹੋਣ ਲੱਗ ਜਾਂਦਾ ਵੀ ਆਪਣੇ ਨਾਲ ਤਾਂ ਨੌਕਰਾਣੀਆਂ ਵੀ ਚੰਗੀਆਂ ਹੁੰਦੀਆਂ ਨੇ ਨਾ। ਕਈ ਵਾਰੀ ਹੈ ਨਾ ਪੁੱਛਣ ਲੱਗ ਜਾਂਦੇ ਨੇ ਵੀ ਤੁਸੀਂ ਕੀ ਕੰਮ ਕਰਦੇ ਹੋ ਨਾ, ਇੱਕ ਕਹਿਣ ਨੂੰ ਹਾਊਸ ਵਾਈਫ ਹੈ, ਪਰ ਜੇ ਆਪਾਂ ਸਾਰੇ ਕੰਮ ਲਾਈਏ ਹੈ ਨਾ, ਜਿੱਦਾਂ ਕਿ ਜਿਹੜੇ ਵੀ ਆਪਾਂ ਕੋਈ ਕੰਮ ਕਰਨ ਵਾਲੀ ਨੂੰ ਰੱਖਦੇ ਹਾਂ, ਕੋਈ ਹਜ਼ਾਰ ਰੁਪਈਆ ਮੰਗਦੇ ਆ, ਕੋਈ ਪੰਦਰਾਂ ਸੌ ਰੁਪਈਆ ਮੰਗਦੇ ਆ ਨਾ। ਦੇਖੋ, ਸਾਰਿਆਂ ਦੇ ਆਪਾਂ ਨਾ ਇਕੱਠੇ ਕਰਕੇ ਕੰਮਾਂ ਨੂੰ ਲਾਈਏ ਤਾਂ ਕਮ ਸੇ ਕਮ ਸਾਡੇ ਘਰ ਦੇ ਜਿਹੜੇ ਕੰਮ ਨੇ ਨਾ ਪੰਜਾਹ ਹਜ਼ਾਰ ਰੁਪਏ ਵਾਂਗੂ ਕੰਮ ਵਾਲਾ ਲੈ ਜੂਗਾ। ਦੇਖੋ, ਜੇ ਕੱਖਾਂ ਵਾਲਿਆਂ ਨੂੰ ਵੀ ਪਾ ਲਾਵਾਂਗੇ ਆਪਾਂ, ਧਾਰਾਂ ਡੋਕੀ ਵਾਲੇ ਲਾਵਾਂਗੇ ਨਾ। ਮੇਰੇ ਦਿਓਰ ਵੀ ਮੈਨੂੰ ਹੱਸਣ ਲੱਗ ਜਾਂਦਾ, ਆਸਟ੍ਰੇਲੀਆ ਗਏ ਹੋਏ ਨੇ ਮੇਰੇ ਹਸਬੈਂਡ ਦੇ ਮਾਸੀ ਜੀ ਦੇ ਬੇਟੇ, ਉਹ ਕਹਿੰਦਾ ਭਾਬੀ ਜੀ ਹੈ ਨਾ ਤੂੰ ਉਰੇ ਆ ਜਾ ਵੀ ਦੇਖੀ ਫਿਰ ਤੂੰ ਤਾਂ ਹੈ ਨਾ ਸਾਡੇ ਨਾਲੋਂ ਸਾਰਿਆਂ ਨਾਲੋਂ ਵੱਧ ਕੰਮ ਕਰੇਂਗੀ, ਤੇਰੀ ਤਾਂ ਨਾ ਕੰਮ ਦੀ ਕੀਮਤ ਪੈ ਜੂਗੀ। ਅਤੇ ਅੰਦਰ ਜਦੋਂ ਜਾਈਦਾ ਨਾ ਸ਼ਾਮ ਨੂੰ, ਅਤੇ ਵੇ ਬੱਚੇ ਸੁੱਤੇ ਪਏ ਸੀ, ਇਹਨਾਂ ਨੂੰ ਵੀ ਉਠਾਇਆ ਅਤੇ ਫਿਰ ਚਾਹ ਪਾਣੀ ਮੈਂ ਤੁਹਾਨੂੰ ਦਿਖਾਉਣੀ ਵੀ ਸਵੇਰੇ ਸਵੇਰੇ ਸਾਡਾ ਬ੍ਰੇਕਫਾਸਟ ਕਿੱਦਾਂ ਹੁੰਦਾ। ਅਤੇ ਕੋਈ ਦੁੱਧ ਪੀਂਦਾ, ਕੋਈ ਜੂਸ ਪੀਂਦਾ ਨਾ, ਡਰਾਈ ਫਰੂਟ, ਕੋਈ ਫਰੂਟ ਖਾਂਦਾ ਹੈਗਾ, ਅਤੇ ਇੱਦਾਂ ਸਵੇਰ ਦੀ ਚੱਲਦਾ ਹੁੰਦਾ ਸਾਡੇ ਕੰਮ। ਫਿਰ ਸਾਰਾ ਕੰਮ ਮੈਨੂੰ ਫਟਾਫਟ ਉਹ ਕਰਨਾ ਪੈਂਦਾ ਹੈਗਾ।
ਅਤੇ ਦਹੀਂ ਆਪਣੇ ਜਮਾ ਲੈਂਦੀ ਹੁੰਦੀ ਹਾਂ ਮੈਂ, ਕਿਉਂਕਿ ਪਹਿਲਾਂ ਜ਼ਿਆਦਾ ਦੁੱਧ ਹੁੰਦਾ ਸੀ ਉਦੋਂ ਘੜੇ ਮਤਲਬ ਕਿ ਆਪਣੇ ਹੈ ਨਾ ਗਿੜਗਣ ਦੇ ਵਿੱਚ ਉਹਦੇ ਵਿੱਚ ਵੀ ਜਮਾ ਲੈਂਦੇ ਸੀ, ਤੌੜੇ ਵਗੈਰਾ ਦੇ ਵਿੱਚ ਹੈ ਨਾ, ਤੌੜੀ ਹੁੰਦੀ ਹੈ ਜਿਹੜੀ ਆਪਾਂ ਦੇਖੀ ਹੈ ਜਿਹੜੇ ਫਰੈਂਡ ਨੇ। ਅਤੇ ਹੁਣ ਥੋੜ੍ਹਾ ਹੁੰਦਾ ਦੁੱਧ ਅਤੇ ਆਪਾਂ ਸਿੱਟ ਜੇ ਵਗੈਰਾ 'ਚ, ਡੋਂਗੇ ਵਗੈਰਾ 'ਚ ਜਮਾ ਦਿੰਦੇ ਹਾਂ ਅਤੇ ਧਾਰ ਕੱਢ ਕੇ ਦੁੱਧ ਵਗੈਰਾ ਸਾਂਭਣਾ, ਮਤਲਬ ਕਿ ਤੁਹਾਨੂੰ ਪਤਾ ਹੀ ਹੈ ਵੀ ਜਿੰਨੇ ਵੀ ਕੰਮ ਹੁੰਦੇ ਆ ਨਾ ਪਿੰਡਾਂ ਵਾਲਿਆਂ ਦੇ, ਜਿਨ੍ਹਾਂ ਦੇ ਜ਼ਿਆਦਾ ਕੰਮ ਹੁੰਦਾ ਵੀ ਉਹੀ ਕੰਮ ਸਾਡਾ ਹੈਗਾ ਨਾ। ਫਿਰ ਵੀ ਦੇਖੋ ਮੈਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ, ਜਿਹੜੇ ਫਰੈਂਡ ਮੈਨੂੰ ਕਹਿੰਦੇ ਨੇ ਵੀ ਤੁਸੀਂ ਲਾਈਵ ਨਹੀਂ ਆਉਂਦੇ, ਲਾਈਵ ਦੇ ਵਿੱਚ ਵੀ ਕਈ ਵਾਰੀ ਨਾ ਮੈਨੂੰ ਦਿਮਾਗ ਬੈਠੀ ਮੈਂ ਲਾਈਵ ਦੇ ਵਿੱਚ ਹੁੰਦੀ ਹਾਂ, ਦਿਮਾਗ ਮੇਰਾ ਕੰਮਾਂ ਦੇ ਵਿੱਚ ਹੁੰਦਾ ਵੀ ਹੁਣ ਮੈਂ ਧਾਰ ਕੱਢਣ ਜਾਣਾ, ਹੁਣ ਮੈਂ ਕੱਖ ਪਾਉਣ ਜਾਣਾ, ਸੰਨੀ ਕਰਨ ਜਾਣਾ, ਦਾਲ ਸਬਜ਼ੀ ਬਣਾਉਣੀ ਹੈ। ਇੰਨੀ ਭੂਤਨੀ ਭੁੱਲ ਜਾਂਦੀ ਹੈਗੀ ਵੀ ਹੈ ਨਾ। ਅਗਰ ਜਿਹੜਾ ਸਾਡੇ ਘਰ ਦੇ ਕੰਮ ਨੇ ਹੈ ਨਾ, ਜੇ ਚਾਰ ਜਨਾਨੀਆਂ ਵੀ ਹੋਣ ਘਰੇ ਫਿਰ ਵੀ ਥੋੜ੍ਹਾ ਹੈਗਾ। ਪਰ ਚਲੋ ਵਾਹਿਗੁਰੂ ਨੇ ਹੈ ਨਾ ਜਿੱਦਾਂ ਜਿੱਦਾਂ ਲਾਇਆ, ਪਰ ਕਈ ਵਾਰੀ ਨਾ ਇੱਦਾਂ ਹੁੰਦਾ, ਮੈਂ ਹੱਸਦੀ ਹੁੰਦੀ ਹਾਂ ਵੀ ਹੈ ਨਾ ਕਦੇ ਕਦੇ ਵੀ ਇੱਦਾਂ ਵੀ ਕਹਿ ਦਿਆ ਕਰੋ ਵੀ ਹਾਂ ਲੈ ਫੜ ਤੂੰ ਦੋ ਚਾਰ ਹਜ਼ਾਰ ਰੁਪਈਆ ਨਾ, ਵੀ ਤੂੰ ਜਾਂ ਰੈਸਟ ਕਰ ਲੈ, ਜਾਂ ਤੂੰ ਆਪਦੀ ਮਰਜ਼ੀ ਦਾ ਨਾ ਕੁਛ ਲਿਆ ਲੈ। ਚਲੋ ਮੈਂ ਆਪਦੀ ਮਰਜ਼ੀ ਨਾਲ ਤਾਂ ਜਿਹੜਾ ਕੁਛ ਮਰਜ਼ੀ ਲਿਆ ਲਾ ਹੈ ਨਾ, ਪਰ ਜਿਹੜੀ ਇੱਕ ਨਾ ਇੱਕ ਖੁਸ਼ੀ ਜਿਹੀ ਹੁੰਦੀ ਹੈ ਇੱਕ ਅਲੱਗ ਜਿਹੀ, ਜਦੋਂ ਹੈ ਨਾ ਇੱਦਾਂ ਕਹਿੰਦੇ ਨੇ ਵੀ ਜਾਂ ਤੂੰ ਹੈ ਨਾ ਦੋ ਦਿਨ ਰੈਸਟ ਕਰ ਲੈ ਗਾ, ਜਾਂ ਤੂੰ ਜਾ ਆ ਕਿਤੇ ਹੈ ਨਾ, ਬਸ ਵੀ ਇੱਦਾਂ ਕੋਈ ਨਹੀਂ ਹੈ ਨਾ ਕਹਿੰਦਾ ਹੈਗਾ ਵੀ ਉਹ ਚੀਜ਼ ਮੈਨੂੰ ਬੜੀ ਖੜਕਦੀ ਜਿਹੀ ਰਹਿੰਦੀ ਹੈਗੀ, ਆਪਦੇ ਆਪ ਨੂੰ ਹੈ ਨਾ ਫੀਲ ਹੁੰਦਾ ਰਹਿੰਦਾ। ਜਦੋਂ ਕਿਤੇ ਐਂ ਹੁੰਦਾ ਵੀ ਜਦੋਂ ਜਾਣਾ ਨਾ, ਉਦੋਂ ਵੀ ਬਸ ਐਂ ਹੁੰਦਾ ਵੀ ਹਾਂ ਕੰਮ ਰੁਲ ਜਾਣਗੇ, ਕੰਮ ਰਹਿ ਜਾਣਗੇ ਨਾ, ਵੀ ਕੰਮ ਹੀ ਪਾਏ ਪਿਆਰਾ ਹੈ ਨਾ, ਚੰਮ ਕਿਸੇ ਨੂੰ ਨਹੀਂ ਪਿਆਰਾ ਹੁੰਦਾ, ਕਹਿੰਦੇ ਹੁੰਦੇ ਨੇ ਨਾ ਬਜ਼ੁਰਗ ਆਮ। ਅਤੇ ਅੱਜ ਕੱਲ੍ਹ ਦੇ ਹੈ ਨਾ ਘਰਾਂ ਦੇ ਵਿੱਚ ਕਲੇਸ਼ ਪੈਣ ਦਾ ਵੀ ਮੇਨ ਕਾਰਨ ਇਹੀ ਹੈ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਛੋਟੀਆਂ ਕੁੜੀਆਂ ਨੇ ਹੈ ਨਾ, ਲੜਕੀਆਂ ਨੇ ਹੈ ਨਾ, ਜਿਹੜੀਆਂ ਜਾਂ ਮੇਥੋਂ ਪੰਜ ਚਾਰ ਸਾਲ ਛੋਟੀਆਂ ਲਾ ਲਓ ਹੈ ਨਾ, ਵੀ ਉਹ ਨਾ ਸਮਝਦੀਆਂ ਨੇ ਵੀ ਅਸੀਂ ਕਿਹੜਾ ਨੌਕਰਾਣੀਆਂ ਹੈ ਨਾ, ਵੀ ਅਸੀਂ ਕੰਮ ਕਰੀਏ ਇਹਨਾਂ ਦਾ, ਔਡਰ ਮਾਰਦੇ ਨੇ ਸਾਡੇ 'ਤੇ, ਇੱਦਾਂ ਇੱਦਾਂ ਕਰਦੇ ਨੇ ਹੈ ਨਾ। ਦੇਖੋ ਅਗਰ ਮੇਰੀ ਜਗ੍ਹਾ 'ਤੇ ਕੋਈ ਹੈ ਨਾ ਸਿਸਟਰ ਆ ਕੇ ਦੇਖੇ, ਉਹ ਹੈਰਾਨ ਰਹਿ ਜੂਗੀ ਵੀ ਦੀਦੀ ਤੁਸੀਂ ਹੈ ਨਾ ਇੰਨਾ ਮੈਨੇਜ ਕਰਦੇ ਕਿਵੇਂ ਹੋ ਨਾ, ਕਿਵੇਂ ਤੁਸੀਂ ਸਾਰੇ ਕੰਮਾਂ ਨੂੰ ਸਾਂਭਦੇ, ਕਿਵੇਂ ਤੁਸੀਂ ਇਕੱਲੇ ਇਕੱਲੇ ਜਣੇ ਦੀ ਅਲੱਗ-ਅਲੱਗ ਚੋਇਸ ਹੈ ਨਾ, ਕੋਈ ਫਰੂਟ ਮੰਗਦਾ, ਕੋਈ ਦੁੱਧ ਹੈ ਨਾ, ਕਿਸੇ ਨੂੰ ਬਦਾਮ। ਅਗਰ ਇੱਕ ਦਿਨ ਵੀ ਹੈ ਨਾ ਇਹ ਚੀਜ਼ ਮੈਂ ਮਿਸ ਹੋ ਜੇ, ਮਤਲਬ ਕਿ ਇਹ ਨਹੀਂ ਕਹਿੰਦੇ ਵੀ ਹਾਂ ਤੂੰ ਅਸੀਂ ਆਪ ਚੱਕ ਲੈਂਦੇ ਜਾਂ ਉਹ ਕਰ ਦਿੰਦੇ ਹਾਂ ਨਾ, ਸਗੋਂ ਮੇਰੇ 'ਤੇ ਨਾ ਉਹ ਹੋਊਗਾ ਵੀ ਹਾਂ ਤੂੰ ਟਾਈਮ ਨਾਲ ਇਹ ਕੰਮ ਕੀਤਾ ਨਹੀਂ। ਫਿਰ ਦੇਖੋ ਸਾਰਿਆਂ ਦੇ ਬਿਸਤਰ ਵਗੈਰਾ ਦੀ ਹੈ ਨਾ ਤੈਹਾਂ ਲਗਾਉਣੀਆਂ, ਮੰਜੇ ਬਿਸਤਰੇ, ਤੁਹਾਨੂੰ ਪਤਾ ਹੀ ਹੈ ਵੀ ਸਾਰੇ ਸਵੇਰੇ ਕਿੰਨਾ ਖਲਾਰਾ ਪੈ ਜਾਂਦਾ। ਕਦੇ ਕਦੇ ਤਾਂ ਨਾ ਇੱਦਾਂ ਲੱਗਦਾ ਹੁੰਦਾ ਹੈਗਾ ਵੀ ਆਪਦੇ ਆਪ ਨੂੰ ਵੀ ਹੋਰ ਹੀ ਤਰ੍ਹਾਂ ਜੇ ਲੱਗਦਾ ਨਾ। ਚਲੋ ਮੈਂ ਕੰਮ ਵੀ ਕਰੀ ਜਾਂਦੀ ਸੀ ਨਾ ਫਿਰ ਵੀ, ਪਰ ਮੈਨੂੰ ਇੱਦਾਂ ਲੱਗੀ ਜਾਂਦਾ ਵੀ ਕੀ ਜ਼ਿੰਦਗੀ ਇੱਦਾਂ ਹੀ ਲੰਘ ਜੂਗੀ ਹੈ ਨਾ, ਵੀ ਰੁਪਈਏ ਰੁਪਈਏ ਪਿੱਛੇ ਵੀ ਹੈ ਨਾ। ਚਾਹੇ ਚਲੋ ਮੈਨੂੰ ਕੋਈ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਹੈ ਨਾ ਇੱਦਾਂ ਦੀ ਗੱਲ ਹੈ ਨਹੀਂ, ਮੈਂ ਆਪਦੀ ਮਰਜ਼ੀ ਨਾਲ ਚਾਹੇ ਕੁਛ ਵੀ ਲਿਆਵਾਂ, ਪਰ ਜਿਹੜੀ ਗੱਲ ਹੈ ਨਾ ਆਪਦੇ ਕੋਲੇ ਹੁੰਦਾ ਵੀ ਹਾਂ ਮਰਜ਼ੀ ਨਾਲ ਹੈ ਨਾ, ਵੀ ਆਪਾਂ ਨੇ ਕੋਲੇ ਦੋ ਚਾਰ ਹਜ਼ਾਰ ਰੁਪਈਆ ਹੈਗਾ ਵੀ ਆਪਾਂ ਹੈ ਨਾ ਮਰਜ਼ੀ ਨਾਲ ਕੁਛ ਲਿਆਈਏ ਜਾਂ ਕਿਤੇ ਲਾ ਲਈਏ ਨਾ, ਉਹ ਗੱਲ ਜੀ ਮੈਨੂੰ ਮਤਲਬ ਕਿ ਖੁਦ ਤੋਂ ਹੁੰਦਾ ਬਸ ਵੀ ਮੈਂ ਇੱਕ ਕਮਾਈ ਕਰਾਂ, ਕੁਛ ਕਰਾਂ ਨਾ। ਅਤੇ ਚਲੋ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਹੈ ਨਾ ਮੈਨੂੰ ਦੇਖੋ ਉਨਤਾਲੀ ਸਾਲ ਦੀ ਉਮਰ ਦੇ ਵਿੱਚ ਇੱਕ ਕਾਮਯਾਬ ਯੂਟਿਊਬਰ ਹੈ ਨਾ ਤੁਸੀਂ, ਤੁਹਾਡਾ ਸਾਥ ਸਾਰੇ ਫਰੈਂਡ ਦਾ ਮਿਲਿਆ ਅਤੇ ਪਰਮਾਤਮਾ ਦੀ ਬਖਸ਼ਿਸ਼ ਹੋਈ ਤਾਂ ਕਾਮਯਾਬ ਹੋ ਜਾਂਗੇ, ਹੈ ਨਾ। ਅਤੇ ਦੇਖੋ, ਸਵੇਰੇ ਸਵੇਰੇ ਸਭ ਤੋਂ ਪਹਿਲਾਂ ਸਾਰਾ ਖਲਾਰਾ, ਘੱਟੋ ਘੱਟ ਮੈਨੂੰ ਡੇਢ ਜਾਂ ਦੋ ਘੰਟੇ ਲੱਗ ਜਾਂਦੇ ਨੇ ਇਕੱਲਾ ਖਲਾਰਾ ਚੱਕਣ ਨੂੰ, ਕਿਉਂਕਿ ਜਿਹੜਾ ਵੀ ਆਉਂਦਾ ਹੈ ਨਾ, ਡਾਈਨਿੰਗ ਟੇਬਲ 'ਤੇ ਕੱਪੜੇ, ਪੱਗਾਂ, ਜੁੱਤੀਆਂ, ਜੋੜੇ ਹੈ ਨਾ, ਐਂ ਪੂਰਾ ਖਲਾਰਾ ਪਾ ਦਿੰਦੇ ਆ। ਅਤੇ ਫਿਰ ਸਾਰੇ ਘਰ ਦੇ ਵਿੱਚ ਝਾੜੂ, ਸੈਟਿੰਗ ਵਗੈਰਾ ਕਰਨੀ, ਸਫਾਈ ਵਗੈਰਾ ਕਰਨੀ, ਉਸ ਤੋਂ ਬਾਅਦ ਫਿਰ ਪੋਚੇ ਲਗਾਉਣੇ ਹੈ ਨਾ। ਅਤੇ ਹੁਣ ਆਪਾਂ ਜੇ ਲਗਾ ਵੀ ਲਈਏ ਹੈ ਨਾ ਝਾੜੂ ਪੋਚੇ ਵਾਲੇ, ਤੁਹਾਨੂੰ ਪਤਾ ਹੀ ਹੈ ਵੀ ਉਹ ਸਿਸਟਰ ਹੈ ਨਾ ਥੋੜ੍ਹਾ ਜਿਹਾ ਇੱਧਰ ਮਾਰ ਕੇ, ਥੋੜ੍ਹਾ ਜਿਹਾ ਇੱਧਰ ਮਾਰ ਕੇ, ਥੋੜ੍ਹੇ ਕੁ ਦਿਨਾਂ ਵਿੱਚ ਹੀ ਝਾੜੂ ਪੋਚੇ, ਮਤਲਬ ਕਿ ਘਰ ਦਾ ਹੁਲੀਆ ਵਿਗੜ ਜਾਂਦਾ। ਅਤੇ ਮੈਂ ਹੈ ਨਾ ਅਕਸਰ ਹੱਸਦੀ ਹੁੰਦੀ ਹਾਂ ਵੀ ਕਹਿਣ ਕਹਿਣ ਨੂੰ ਹੁੰਦਾ ਵੀ ਹਾਂ ਸਾਡੇ ਵੱਡਾ ਘਰ ਪੈ ਜੇ, ਸਾਡੇ ਇੱਦਾਂ ਹੋ ਜੇ, ਹੈ ਨਾ, ਪਰ ਜਦੋਂ ਇਹਨਾਂ ਨੂੰ ਸੰਭਾਲਣਾ ਪੈਂਦਾ ਫਿਰ ਪਤਾ ਲੱਗਦਾ ਹੈਗਾ। ਅਤੇ ਫਿਰ ਆਪਣੇ ਕੱਪੜਿਆਂ ਦਾ ਖਲਾਰਾ ਡੇਲੀ ਸਾਡੇ ਨਾ, ਕਈ ਸਿਸਟਰ ਕਹਿਣਗੀਆਂ ਵੀ ਅਸੀਂ ਤਾਂ ਹਫ਼ਤੇ ਬਾਅਦ ਹੈ ਨਾ ਕੱਪੜੇ ਧੋਣੇ ਆ ਜਾਂ ਅਸੀਂ ਚਾਰ ਦਿਨਾਂ ਬਾਅਦ ਕੱਪੜੇ ਧੋਣੇ ਆ। ਮੈਂ ਕਹਿੰਦੀ ਹਾਂ ਜੇ ਸਾਡੇ ਤਾਂ ਇੱਕ ਦਿਨ ਕੱਪੜੇ ਨਾ ਧੋ, ਮੈਨੂੰ ਲੱਗਦਾ ਦੂਸਰੇ ਦਿਨ ਗੁਆਂਢੀਆਂ ਦੇ ਘਰੇ ਪਾ ਕੇ ਆਉਣੇ ਪੈਣਗੇ, ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਆ ਨਾ, ਕਿਉਂਕਿ ਸਾਰਾ ਕਦੇ ਪਰਦੇ, ਚਾਦਰਾਂ, ਫਿਰ ਤਿੰਨ ਤਿੰਨ ਚਾਰ ਚਾਰ ਨਾ ਸੂਟ ਊਂ ਨਿ ਉਤਾਰ ਦਿੰਦੇ ਨੇ ਸਾਰੇ। ਅਤੇ ਚਲੋ ਇਹ ਵੀ ਆਪਾਂ ਹੈ ਨਾ ਵਿੱਚ ਦੀ ਬਹੁਤ ਮੈਨੂੰ ਨਾ ਆਪਦੇ ਆਪ ਨੂੰ ਹੁੰਦਾ ਵੀ ਚਲੋ ਕਰੀ ਜਾਂਦੇ ਹਾਂ। ਅਤੇ ਵਿੱਚ ਦੀ ਕੋਈ ਡਿਮਾਂਡ ਕਰਦਾ ਮੈਂ ਲੱਸੀ ਪੀਣੀ ਹੈ, ਕੋਈ ਕਹਿੰਦਾ ਮੈਂ ਸਕੈਸ ਪੀਣਾ ਹੈ ਨਾ। ਫਿਰ ਮੈਂ ਕਿਚਨ ਦੇ ਵਿੱਚ ਆਉਂਦੀ ਹਾਂ, ਨਾਲੇ ਮੈਂ ਬਾਹਰ ਜਾਂਦੀ ਹਾਂ, ਫਿਰ ਮੈਂ ਕਿਚਨ ਦੇ ਵਿੱਚ ਆਉਂਦੀ ਹਾਂ। ਇੱਕ ਨਾ ਤਿੰਨ ਚਾਰ ਸਾਡੇ ਬਾਬੇ ਆਉਂਦੇ ਆ ਸਵੇਰੇ ਸਵੇਰੇ, ਉਹਨਾਂ ਨੂੰ ਗਜਾ ਪਾ ਕੇ ਆਉਣੀ ਆ ਨਾ। ਫਿਰ ਉਦੋਂ ਬਾਅਦ ਹਸਬੈਂਡ ਜੀ ਨੇ ਜੋਬ ਜਾਣਾ ਹੁੰਦਾ ਹੈਗਾ, ਫਿਰ ਉਹਨਾਂ ਦਾ ਟਿਫਨ ਤਿਆਰ ਕਰਨਾ, ਫਿਰ ਬੇਟੇ ਨੇ ਸਕੂਲ ਜਾਣਾ ਹੁੰਦਾ, ਉਹਦਾ ਟਿਫਨ ਤਿਆਰ ਕਰਨਾ ਨਾ। ਅਤੇ ਦੇਖੋ ਐਂ ਸਾਰਾ ਦਿਨ ਹੀ ਲੰਘ ਜਾਂਦਾ। ਫਿਰ ਅਲੱਗ ਅਲੱਗ ਕੋਈ ਕਹਿੰਦਾ ਵੀ ਅੱਜ ਪਰੌਂਠੇ ਖਾਣਾ ਮੈਂ ਨਾ, ਕੋਈ ਜਿਵੇਂ ਟਿਫਨ ਚੱਲ ਜਾਣਾ, ਕੋਈ ਕਹਿੰਦਾ ਵੀ ਮੈਂ ਆਹ ਦਾਲ ਸਬਜ਼ੀ ਨਹੀਂ ਖਾਣੀ, ਕਿਉਂਕਿ ਇੱਕ ਮੰਮੀ ਨੂੰ ਹੈ ਨਾ ਬਿਮਾਰੀ ਗਠੀਏ ਦੀ ਹੋ ਗਈ ਸੀ, ਉਹਨਾਂ ਦੀ ਰੋਟੀ ਵੀ ਅਲੱਗ ਬਣਦੀ ਹੈਗੀ ਹੈ ਨਾ। ਵੀ ਇੱਦਾਂ ਨਾ ਸਾਰਾ ਦਿਨ ਹੀ ਚੱਲਦਾ ਰਹਿੰਦਾ ਹੈਗਾ। ਪਰ ਮੈਂ ਕਦੇ ਵੀ ਕਿਸੇ ਨੂੰ ਇੱਦਾਂ ਨਹੀਂ ਕਰਿਆ ਹੈਗਾ ਵੀ ਹੈ ਨਾ ਜਿਹਨੇ ਡਿਮਾਂਡ ਕੀਤੀ ਹੈ ਵੀ ਉਹਦੀ ਡਿਮਾਂਡ ਉਹ ਪੂਰੀ ਨਹੀਂ ਕੀਤੀ ਹੈਗੀ। ਚਲੋ ਆਪਾਂ ਆਪਦਾ ਫਰਜ਼ ਨਿਭਾਈ ਜਾਂਦੇ ਹਾਂ ਨਾ, ਉਹ ਆਪਦਾ ਫਰਜ਼ ਨਿਭਾਉਣਗੇ। ਅਤੇ ਬਾਕੀ ਪਰਮਾਤਮਾ ਜਦੋਂ ਕਹਿੰਦੇ ਆਪਾਂ ਸਿੱਧੀ ਨੀਤ ਨਾਲ ਕੋਈ ਕੰਮ ਕਰਦੇ ਹਾਂ ਨਾ, ਆਪਣੇ ਆਪ ਹੀ। ਸਵੇਰੇ ਸਵੇਰੇ ਨਾ ਤਿੰਨ ਚਾਰ ਵਾਰੀ ਤਾਂ ਸਾਡੇ ਵੱਡੇ ਬੇਬੇ ਜੀ ਨੇ, ਮੇਰੇ ਹਸਬੈਂਡ ਦੇ ਨਾਨੀ ਜੀ ਸਾਡੇ ਕੋਲੇ ਰਹਿੰਦੇ ਨੇ ਨਾ, ਉਹੀ ਤਿੰਨ ਚਾਰ ਵਾਰੀ ਹੈ ਨਾ ਕਦੇ ਚਾਹ, ਮਤਲਬ ਕਿ ਉਹਨਾਂ ਦਾ ਟਾਈਮ ਹੈ, ਦਸ ਮਿੰਟ ਨਹੀਂ ਖੁੰਝਣ ਦਿੰਦੇ। ਫਿਰ ਮੈਂ ਆਪਣੀਆਂ ਦਾਲ ਸਬਜ਼ੀਆਂ ਜਿਹੜੀਆਂ ਬੀਜੀਆਂ ਹੁੰਦੀਆਂ ਨੇ, ਇੱਕ ਟਾਈਮ ਚਾਹੇ ਮੈਂ ਜਿੰਨੀ ਮਰਜ਼ੀ ਔਖੀ ਹਾਂ, ਮੈਂ ਸਵੇਰੇ ਸਵੇਰੇ ਇਹਨਾਂ ਦੀ ਕੇਅਰ ਵੀ ਜ਼ਰੂਰ ਕਰਨੀ ਹੈ, ਪਾਣੀ ਦੇਣਾ, ਕਿਸੇ ਨੂੰ ਸਪਰੇਅ ਕਰਨੀ ਹੈ। ਮੈਂ ਛੋਟੇ ਪੰਪ 'ਚ ਤੁਹਾਨੂੰ ਦਿਖਾਇਆ ਵੀ ਹੈ ਨਾ ਕਿੱਦਾਂ ਕਿੱਦਾਂ ਮੈਂ ਸਪਰੇਅ ਵੀ ਕਰ ਦਿੰਦੀ ਹਾਂ ਔਰਗੈਨਿਕ ਤਰੀਕੇ ਨਾਲ। ਇਹਦੇ 'ਤੇ ਖੱਟੀ ਲੱਸੀ ਵਗੈਰਾ ਵੀ ਪਾ ਦਿੰਦੇ ਹਾਂ। ਸਾਰੀਆਂ ਸਬਜ਼ੀਆਂ ਉਗਾਈਆਂ ਹੋਈਆਂ ਨੇ ਮੇਰੀਆਂ, ਤੋਰੀਆਂ, ਕੱਦੂ ਹੈ ਨਾ, ਘੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਚੌਲੇ, ਮਿਰਚਾਂ ਨਾ, ਸਾਰਾ ਕੁਛ ਮੈਂ ਵੀ ਉਗਾਇਆ ਹੋਇਆ ਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਅਤੇ ਆਓ ਮੈਂ ਤੁਹਾਨੂੰ ਹੈ ਨਾ ਆਪਣੀ ਬਾੜੀ ਵੀ ਦਿਖਾਉਣੀ ਹੈ, ਬਗੀਚੀ ਹੈ ਨਾ, ਜਿਹਦੇ ਵਿੱਚ ਕਿ ਮੈਂ ਫਰੂਟ ਲਗਾ ਲਓ ਤੁਸੀਂ ਦੋ ਢਾਈ ਸੌ ਹੈ ਨਾ ਤਰ੍ਹਾਂ ਦੇ ਫਰੂਟ ਲਗਾਏ ਹੋਏ ਨੇ। ਗੁਲਾਬ ਦੇ ਮੇਰੇ ਪੌਦੇ ਲਗਾਏ ਹੋਏ ਨੇ। ਇਹ ਮਿਰਚਾਂ ਬਾਹਰੋਂ ਮੈਂ ਤੋੜ ਕੇ ਲਿਆਉਣੀਆਂ। ਅਤੇ ਅਤੇ ਆਉਂਦਿਆਂ ਨੂੰ ਉਹ ਉਹੀ ਗੱਲ ਆ, ਕਹਿੰਦੇ ਜਿੱਦਾਂ ਕਿ ਭਾਂਡੇ ਕਹਿੰਦੇ ਹੁੰਦੇ ਨੇ, ਭਾਂਡੇ ਵੀ ਹੈ ਨਾ ਬੱਚੇ ਪੈਦਾ ਕਰਦੇ ਨੇ, ਉਹ ਕੰਮ ਹੋ ਜਾਂਦਾ ਹੈਗਾ। ਅਤੇ ਫਿਰ ਚੱਲ ਪੈਂਦੇ ਨੇ ਪ੍ਰੈਸਾਂ ਸਕੂਲ ਵਾਲਿਆਂ ਦੀਆਂ ਅਤੇ ਆਫਿਸ ਵਾਲਿਆਂ ਦੀਆਂ ਅਤੇ ਘਰ ਵਾਲਿਆਂ ਦੇ ਕੱਪੜਿਆਂ ਦੇ, ਜਿੰਨਾ ਵੀ ਹੁੰਦਾ ਹੈ ਨਾ। ਚਲੋ ਕਈ ਵਾਰੀ ਬੇਟਾ ਅਤੇ ਬੇਟੀ ਵਿਚਾਰੇ ਹੱਥ ਵਟਾ ਦਿੰਦੇ ਨੇ, ਹਸਬੈਂਡ ਜੀ ਵੀ ਧਾਰ ਵਗੈਰਾ ਹੈ ਨਾ ਸਵੇਰੇ ਕਢਾ ਜਾਂਦੇ ਨੇਗੇ ਅਤੇ ਸ਼ਾਮ ਨੂੰ ਵੀ ਕਈ ਵਾਰੀ ਉਹ ਕਰ ਜਾਂਦੇ ਨੇ। ਫਿਰ ਇੱਧਰ ਡੰਗਰਾਂ ਕਣੀ ਆ ਜਾਂਦਾ, ਸਾਰੇ ਕੰਮ ਵਗੈਰਾ ਉੱਧਰੋਂ ਹੈ ਨਾ ਕਰਕੇ, ਹਜੇ ਰੋਟੀ ਟੁੱਕ ਮੇਰਾ ਪਿਆ ਸਿਰ 'ਤੇ। ਇੱਦਾਂ ਕਰਦੇ ਕਰਾਉਂਦੇ ਮੈਨੂੰ ਗਿਆਰਾਂ ਵੱਜ ਜਾਂਦੇ ਆ ਨਾ। ਡੰਗਰਾਂ ਨੂੰ ਸੰਨੀ ਪਾਉਣੀ, ਫਿਰ ਉਸ ਤੋਂ ਬਾਅਦ ਬਾਬੇ ਆ ਜਾਂਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਨਾ, ਫਿਰ ਉਹਨਾਂ ਦਾ ਅਲੱਗ ਰੋਟੀ ਬਣਦੀ ਹੈਗੀ। ਕਮ ਸੇ ਕਮ ਸਵੇਰੇ ਸਵੇਰੇ ਮੈਂ ਨਾ ਚਾਰ ਵਾਰ ਰੋਟੀ ਲੱਗ ਜਾਂਦੀ ਹਾਂ, ਕਿਉਂਕਿ ਪਹਿਲਾਂ ਦੇਖੋ ਬਾਬਾ ਜੀ ਆਉਂਦੇ ਨੇ ਉਹਨਾਂ ਦੀ, ਫਿਰ ਬੇਟਾ ਜਾਂਦਾ ਉਹਦੀ, ਫਿਰ ਹਸਬੈਂਡ ਜੀ ਜਾਂਦੇ ਨੇ ਉਹਦੀ। ਇਕੱਠੀ ਵੀ ਬਣਾ ਕੇ ਹੈ ਨਾ, ਮੈਨੂੰ ਇੱਦਾਂ ਨਹੀਂ ਹੈਗਾ ਵੀ ਮੈਂ ਇਕੱਠੀ ਬਣਾ ਕੇ ਨਾ ਟਿਫਨ ਵਗੈਰਾ ਦੇ ਵਿੱਚ ਪਾ ਕੇ ਰੱਖਦੀ, ਇੱਦਾਂ ਨਹੀਂ ਮੈਂ ਕਰਦੀ ਹੁੰਦੀ ਹੈਗੀ। ਦੇਖੋ ਅਲੱਗ-ਅਲੱਗ ਤਰ੍ਹਾਂ ਦੀ ਸਾਡੇ ਘਰ ਹੈ ਨਾ ਰੋਟੀ ਬਣਦੀ ਹੈ, ਕਦੇ ਮਿੱਸੀ ਬਣਦੀ ਹੈਗੀ। ਇਹ ਮੈਂ ਮਿੱਸੀ ਰੋਟੀ ਬਣਾਈ ਸੀਗੀ ਨਾ, ਉਦੋਂ ਦੀ ਵਿੱਚ ਵੀਡੀਓ ਆਪਣੀ ਐਡ ਕੀਤੀ ਹੋਈ ਹੈਗੀ। ਅਤੇ ਘਰ ਦੇ ਕੰਮ ਵਗੈਰਾ ਕਰਕੇ ਦੇਖੋ ਹੈ ਨਾ, ਫਿਰ ਉਸ ਤੋਂ ਬਾਅਦ ਫਿਰ ਰੋਟੀ ਵਾਲੇ ਭਾਂਡੇ ਹੋ ਜਾਂਦੇ ਨੇ। ਕਰਦੇ ਕਰਾਉਂਦੇ ਮੈਨੂੰ ਕਮ ਸੇ ਕਮ ਹੈ ਨਾ ਸਵੇਰ ਦੇ ਕੰਮ ਕਰਦੀ ਨੂੰ ਡੇਢ ਵੱਜ ਜਾਂਦਾ ਹੈਗਾ। ਅਤੇ ਫਿਰ ਟੋਕਾ ਵੀ ਕਰਨਾ, ਦੁਪਹਿਰ ਦੇ ਹੈ ਨਾ ਕੱਖਾਂ ਦਾ ਟਾਈਮ ਹੋ ਜਾਂਦਾ। ਜਿਹੜੇ ਡੰਗਰ ਪਸ਼ੂ ਰੱਖਦੇ ਹਨ ਉਹਨਾਂ ਨੂੰ ਪਤਾ ਵੀ ਦੁਪਹਿਰੇ ਵੀ ਫਿਰ ਮੱਝਾਂ ਵਗੈਰਾ ਦਾ ਕਿੰਨਾ ਕੰਮ ਹੋ ਜਾਂਦਾ। ਅਤੇ ਫਿਰ ਮੈਂ ਚੱਲਦੀ ਹਾਂ ਬਾਹਰ, ਜੇ ਕੋਈ ਹੈ ਨਾ ਕੁਛ ਰਮਾਉਣ ਵਾਲਾ ਹੁੰਦਾ, ਕਿਉਂਕਿ ਹਸਬੈਂਡ ਜੀ ਨੂੰ ਮੈਂ ਕਹਿ ਦਿੰਦੀ ਹੁੰਦੀ ਹਾਂ ਵੀ ਕੋਈ ਨਾ ਮੈਂ ਨੱਕਾ ਵਗੈਰਾ ਹੈ ਨਾ ਲਗਾ ਦੂੰਗੀ, ਅਤੇ ਉਹ ਵੀ ਇਕੱਲਿਆਂ ਕਰਕੇ ਹੈ ਨਾ ਫਿਰ ਔਖਾ ਹੋ ਜਾਂਦਾ ਉਹਨਾਂ ਨੂੰ ਵੀ। ਅਤੇ ਪਾਪਾ ਜੀ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟੀ ਵੀ ਬਜ਼ੁਰਗਾਂ ਦੀ ਤਾਂ ਮੌਜ ਹੁੰਦੀ ਹੈ, ਕਰ ਲੈਣ ਕਰ ਲੈਣ, ਨਹੀਂ ਹੈ ਨਾ ਮਰਜ਼ੀ ਹੁੰਦੀ ਹੈ। ਅਤੇ ਬਾਕੀ ਉਹਨਾਂ ਨੂੰ ਵੀ ਇੱਧਰ ਉੱਧਰ ਦੇ ਕੰਮ ਰਹਿੰਦੇ ਹੈਗੇ ਹੈ ਨਾ, ਇੱਦਾਂ ਹੋ ਜਾਂਦਾ। ਫਿਰ ਆਪਾਂ ਪਾਣੀ ਵੀ ਲਾ ਤਾ ਖੇਤ ਨੂੰ, ਕਿਉਂਕਿ ਹੈ ਨਾ ਇੱਦਾਂ ਨਹੀਂ ਹੁੰਦਾ, ਕਹਿੰਦੇ ਜੱਟਾਂ ਦੀਆਂ ਧੀਆਂ, ਜਿੱਦਾਂ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਵੀ ਗਾਣਿਆਂ ਦੇ ਵਿੱਚ ਜਿਹੜੇ ਦਿਖਾਉਣੇ ਹੁੰਦੇ ਨੇ ਨਾ ਵੀ ਜੱਟੀ ਇੱਦਾਂ, ਜੱਟੀਆਂ ਉਹ ਨਹੀਂ ਹੁੰਦੀਆਂ। ਜੱਟੀਆਂ ਦੀ ਤਾਂ ਸਾਰਾ ਦਿਨ ਹੈ ਨਾ ਕੰਮਾਂ ਦੇ ਵਿੱਚ ਭੂਤ ਨਹੀਂ ਭੁੱਲੀ ਰਹਿੰਦੀ ਹੈ। ਬਾਕੀ ਦੇਖੋ ਕੰਮ ਕਰਨ ਦੇ ਨਾਲ ਤੰਦਰੁਸਤੀ ਵੀ ਰਹਿੰਦੀ ਹੈ ਨਾ, ਮੋਟਾਪਾ ਵੀ ਨਹੀਂ ਵੱਧਦਾ ਹੈਗਾ। ਜਿੱਦਾਂ ਕਿ ਹੁਣ ਪੇਟ ਵਗੈਰਾ ਦੀਆਂ ਕਸਰਤਾਂ ਕਰਦੇ ਹੋ ਤੁਸੀਂ ਬੈਠ ਕੇ ਹੈ ਨਾ, ਜਿੰਮਾਂ 'ਚ ਜਾਂਦੇ ਹੋ, ਅਗਰ ਕੰਮ ਕਰਾਂਗੇ ਹੈ ਨਾ ਫਿਰ ਜਿੰਮਾਂ 'ਚ ਜਾਣ ਦੀ ਕੀ ਲੋੜ ਹੈਗੀ। ਜਿੱਦਾਂ ਕਿ ਆਪਣੀ ਬਗੀਚੀ ਨੂੰ ਹੈ ਨਾ ਸਾਫ਼ ਰੱਖਣਾ, ਸਬਜ਼ੀਆਂ ਉਗਾਉਣੀਆਂ, ਇਹ ਸਾਰੇ ਕਾਰਜ ਹੈ ਨਾ ਵਾਹਿਗੁਰੂ ਕਰਵਾਉਂਦਾ ਰਹਿੰਦਾ, ਮੈਂ ਆਪਣੇ ਆਪ ਹੀ ਕਰਦੀ ਰਹਿੰਦੀ ਹੈਗੀ। ਨਾਲ ਤਾਂ ਔਰਗੈਨਿਕ ਤਰੀਕੇ ਨਾਲ ਸਬਜ਼ੀਆਂ ਹੋ ਜਾਂਦੀਆਂ। ਵੀਡੀਓ ਚੰਗੀ ਲੱਗੀ ਹੈ ਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ।